Hello my YouTube family, welcome back to my channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ ਔਰ ਆਪਣੇ ਘਰ ਸਾਰੇ ਰਾਜੀ ਖੁਸ਼ੀ ਹੋਵੋਗੇ। ਇੱਧਰ ਮੈਂ ਨਾ ਆਟਾ ਆਪਣਾ ਗੁੰਨਣ ਲੱਗੀ ਸੀਗੀ। ਅੱਜ ਬਣਾ ਰਹੇ ਹਾਂ ਅਸੀਂ ਕਚੋਰੀ, ਆਲੂ ਵਾਲੀ ਕਚੋਰੀ। ਤੇ ਮੈਂ ਇੱਧਰਲੇ ਰੂਮ 'ਚ ਹੀ ਲੈ ਆਈ ਸੀਗੀ ਆਟਾ ਗੁੰਨਣ ਲਈ। ਵਿੱਚ ਮੈਂ ਥੋੜ੍ਹਾ ਜਿਹਾ ਪਹਿਲਾਂ ਆਟੇ 'ਚ ਨਮਕ ਪਾਇਆ, ਫਿਰ ਕਸੂਰੀ ਮੇਥੀ ਪਾਈ। ਕਸੂਰੀ ਮੇਥੀ ਪਾਈ ਤੇ ਉਸ ਤੋਂ ਬਾਅਦ ਅਗਰ ਸੂਜੀ ਹੁੰਦੀ ਤਾਂ ਮੈਂ ਸੂਜੀ ਵੀ ਜ਼ਰੂਰ ਪਾਉਂਦੀ, ਬਟ ਸੂਜੀ ਹੈ ਨਹੀਂ ਸੀ। ਇੰਨਾ ਕਚੋਰੀ ਕ੍ਰਿਸਪੀ ਬਣਦੀ ਆ। ਤੇ ਮੈਂ ਫਿਰ ਇੱਧਰ ਹੀ ਮੈਂ ਕਿਹਾ ਚੱਲ ਆਟਾ ਆਪਣਾ ਗੁੰਨ ਲੈਂਦੀ। ਰਸੋਈ 'ਚ ਤੁਹਾਨੂੰ ਪਤਾ ਫਿਰ ਉਹ ਜਗ੍ਹਾ ਉਨੀ ਕੁ ਹੁੰਦੀ ਹੈ ਨਾ, ਉਸ ਹਿਸਾਬ ਨਾਲ ਥੋੜ੍ਹੀ ਜਗ੍ਹਾ ਆ। ਤੇ ਇੱਧਰ ਹੀ ਮੈਂ ਫਿਰ ਆਟਾ ਗੁੰਨਣ ਲੱਗ ਪਈ। ਆਲੂ ਬੋਇਲ ਕਰ ਲਏ ਸੀ ਤੇ ਇਹਨਾਂ ਨੂੰ ਮੈਂ ਮੈਸ਼ ਦੀ ਥਾਂ 'ਤੇ, ਮਤਲਬ ਮੈਸ਼ ਕਰਨੇ ਸੀ ਪਹਿਲਾਂ, ਫਿਰ ਮੈਂ ਕਿਹਾ ਮੈਸ਼ ਨਹੀਂ ਕਰੂੰਗੀ, ਫਿਰ ਵੀ ਨਾ ਆਲੂ ਦੀਆਂ ਉਹ ਜੋ ਡਲੀਆਂ ਡਲੀਆਂ ਹੁੰਦੀਆਂ, ਉਹ ਰਹਿ ਹੀ ਜਾਂਦੀਆਂ ਆ। ਇਹਨਾਂ ਨੂੰ ਮੈਂ ਸੋਚਿਆ ਵੀ ਆਲੂ ਨੂੰ ਕੱਦੂਕਸ਼ ਹੀ ਕਰ ਲੈਂਦੀ ਆ, ਕਿਉਂਕਿ ਫਿਰ ਡਲੀਆਂ ਨਾ ਆਲੂ ਦੀਆਂ ਰਹਿ ਹੀ ਜਾਂਦੀਆਂ, ਇਸ ਲਈ ਮੈਂ ਸੋਚਿਆ ਕੱਦੂਕਸ਼ ਹੀ ਬੈਸਟ ਵਾ। ਤੇ ਆਟਾ ਮੈਂ ਇੱਧਰ ਰੱਖਤਾ ਰੈਸਟ ਕਰਨ ਲਈ। ਹੁਣ ਇਹਨੂੰ ਬਾਅਦ 'ਚੋਂ ਥੋੜ੍ਹੇ ਟਾਈਮ ਬਾਅਦ ਇਹਨੂੰ ਮੈਂ ਆਟੇ ਨੂੰ ਫਿਰ ਇੱਕ ਵਾਰੀ ਨਾ ਮੁੱਕੀਆਂ ਦੇ ਦੂੰਗੀ, ਕਿਉਂਕਿ ਆਟਾ ਥੋੜ੍ਹਾ ਸਖਤ ਹੀ ਰੱਖਣਾ ਹੈ ਕਚੋਰੀ ਲਈ, ਨਰਮ ਨਹੀਂ ਰੱਖੀਦਾ, ਥੋੜ੍ਹਾ ਸਖਤ। ਅਗਰ ਜਿੱਦਾਂ ਮੈਂ ਤੁਹਾਨੂੰ ਦੱਸਿਆ ਹੀ ਹੈ, ਸੂਜੀ ਹੁੰਦੀ ਤਾਂ ਮੈਂ ਸੂਜੀ ਜ਼ਰੂਰ ਪਾਉਂਦੀ ਆਟੇ 'ਚ, ਬਟ ਸੂਜੀ ਹੈ ਨਹੀਂ ਸੀ। ਇੱਧਰ ਮੇਰੇ ਔਰੇਂਜ ਵੀ ਪਏ ਹੋਏ ਆ, ਔਰੇਂਜ ਮੈਂ ਖਾਂਦੀ ਹੁੰਦੀ ਆ, ਤੇ ਇੱਕ ਅੱਧਾ ਹੀ ਰਹਿ ਗਿਆ ਬਸ। ਤੇ ਬਸ ਮੇਰੇ ਆਲੂ ਵੀ ਕੱਦੂਕਸ਼ ਹੋ ਗਏ ਆ। ਤੇ ਤੁਸੀਂ ਹੈ ਨਾ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਬਹੁਤ ਵਧੀਆ ਕਚੋਰੀ ਬਣੀ ਸੀਗੀ। ਐਂਡ ਤੱਕ ਜ਼ਰੂਰ ਦੇਖਿਆ ਕਰੋ ਮੇਰੀ video.
Hello my YouTube family, welcome back to my channel. ਕਿਵੇਂ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਬਾਊ, ਆਵਾਜ਼ ਕਮ ਕਰਨਾ ਓਏ, ਆਵਾਜ਼ ਕਮ ਕਰ। ਤੇ ਅੱਜ ਮੌਸਮ ਬਹੁਤ ਜ਼ਿਆਦਾ ਖਰਾਬ ਆ, ਬਾਰਿਸ਼ ਹੋ ਰਹੀ ਹੈ, ਦਿਨ ਸੰਡੇ ਆ। ਬਾਰਿਸ਼ ਵੈਸੇ ਵੀ ਦੱਸੀ ਸੀਗੀ ਨੈੱਟ ਤੇ, ਤੇ ਹੋ ਰਹੀ ਆ ਬਹੁਤ ਜ਼ਿਆਦਾ। ਹੁਣ ਮੈਂ ਨਾ ਕਚੋਰੀਆਂ ਬਣਾਉਂਗੀ। ਅੱਜ ਅਸੀਂ ਬਣਾ ਰਹੇ ਹਾਂ ਕਚੋਰੀ, ਆਟੇ ਵਾਲੀ, ਆਲੂ ਵਾਲੀ ਕਚੋਰੀ। ਸੂਜੀ ਹੈ ਨਹੀਂ ਸੀ, ਨਹੀਂ ਤਾਂ ਮੈਂ ਸੂਜੀ ਵੀ ਪਾਉਂਦੀ ਆਟੇ 'ਚ। ਚਲੋ ਕੋਈ ਨਹੀਂ, ਅੱਧੀ ਬਣਾ ਲੂੰਗੀ। ਸੂਜੀ ਪਾਉਣ ਨਾਲ ਨਾ ਕਚੋਰੀ ਕ੍ਰਿਸਪੀ ਬਣਦੀ ਹੈ, ਤੇ ਫਿਰ ਸੂਜੀ ਹੈ ਨਹੀਂ ਸੀਗੀ। ਤੇ ਹੁਣ ਮੈਂ ਬਣਾਉਂਗੀ ਕਚੋਰੀ। ਤੇ ਆਟਾ ਗੁੰਨ ਕੇ ਹਟੀ ਹਾਂ, ਹੋਰ ਆਲੂ ਮੈਸ਼ ਕਰਕੇ ਹਟੀ ਹਾਂ। ਕੱਦੂਕਸ਼ ਨਾਲ ਹੀ ਨਾ ਮੈਸ਼ ਕਰ ਲਏ ਸੀਗੇ ਆਲੂ। ਤੇ ਉਸ ਤੋਂ ਬਾਅਦ ਹੁਣ ਬਣਾਉਣੀ ਆ ਥੋੜ੍ਹੀ ਦੇਰ 'ਚ। ਤੇ ਬਾਰਿਸ਼ ਵੀ ਹੋ ਰਹੀ ਹੈ, ਲਗਾਤਾਰ ਸਵੇਰ ਦੀ ਹੋ ਰਹੀ ਆ, ਹੁਣ ਥੋੜ੍ਹੀ ਜਿਹੀ ਹਟੀ ਆ, ਕਿਣਮਿਣ ਕਿਣਮਿਣ ਹਜੇ ਵੀ ਹੋ ਰਹੀ ਆ ਬਾਰਿਸ਼। ਤੇ ਪਤਾ ਨਹੀਂ ਉਹ ਕੱਲ੍ਹ ਸ਼ਾਇਦ ਧੁੱਪ ਦੱਸੀ ਹੋਈ ਆ, ਬਾਕੀ ਪਤਾ ਕੋਈ ਨਹੀਂ ਉਹ ਮੌਸਮ ਦਾ ਨਾ ਕਿਹੜੇ ਵੇਲੇ ਪਲਟ ਜਾਵੇ। ਤੇ ਮੈਂ ਕਿਹਾ ਚੱਲ ਆਪਣਾ ਵੀਡੀਓ ਵੀ ਸਟਾਰਟ ਕਰ ਲੈਣੀ, ਆਪਣਾ ਵਲੋਗ, ਕਿਉਂਕਿ ਕਾਫੀ ਟਾਈਮ ਤੋਂ ਵਲੋਗ ਬਣਾ ਨਹੀਂ ਰਹੀ, ਤਬੀਅਤ ਥੋੜ੍ਹੀ ਐਵੇਂ ਹੀ ਆ ਤਬੀਅਤ, ਹੁਣ ਵੀ ਮੈਂ ਗੱਲ ਕਰ ਰਹੀ ਨਾ, ਸਾਹ ਬੜਾ ਚੜ੍ਹਦਾ ਪਿਆ। ਤੇ ਚਲੋ ਫਿਰ ਮੈਂ ਤੁਹਾਨੂੰ ਥੋੜ੍ਹੀ ਦੇਰ 'ਚ ਮਿਲਦੀ ਹਾਂ, ਕਚੋਰੀ ਬਣਾਈਏ ਆਪਾਂ।
ਬਾਹਰਲੀ ਸਾਈਡ ਬਾਰਿਸ਼ ਵੀ ਬਹੁਤ ਹੋ ਰਹੀ ਹੈ ਤੇ ਇੱਦਾਂ ਦੇ ਮੌਸਮ 'ਚ, ਬਾਰਿਸ਼ ਮੀਂਹ ਕਣੀ ਦੇ ਮੌਸਮ 'ਚ ਕਚੋਰੀ ਗਰਮਾ ਗਰਮ ਮਿਲ ਜਾਵੇ, ਚਾਹ ਮਿਲ ਜਾਵੇ, ਦਹੀਂ ਹੋਵੇ ਨਾਲ, ਮਤਲਬ ਨਜ਼ਾਰੇ ਹੀ ਆ। ਕਿਉਂਕਿ ਠੰਡੇ ਮੌਸਮ 'ਚ ਇੱਦਾਂ ਦੀਆਂ ਚੀਜ਼ਾਂ ਵਧੀਆ ਲੱਗਦੀਆਂ, ਬਾਰਿਸ਼ ਬੁਰਿਸ਼ ਪੈਂਦੀ ਹੋਵੇ ਜਾਂ ਪਕੌੜੇ ਬਣਾ ਲਓ ਜਾਂ ਕੁਛ ਹੋਰ, ਹੈ ਨਾ। ਤੇ ਇਹ ਚੀਜ਼ਾਂ ਫਿਰ ਠੰਡ 'ਚ ਹੀ ਵਧੀਆ ਲੱਗਦੀਆਂ, ਮਤਲਬ ਮੀਂਹ ਵਾਲੇ ਮੌਸਮ 'ਚ ਵਧੀਆ ਲੱਗਦੀਆਂ। ਤੇ ਬਸ ਮੈਂ ਇੱਥੇ ਆਲੂ 'ਚ ਹੁਣ ਨਮਕ ਪਾ ਰਹੀ ਸੀ, ਬਾਕੀ ਮਸਾਲੇ ਜਿਹੜੇ ਗਰਮ ਮਸਾਲਾ, ਧਨੀਆ ਪਾਊਡਰ, ਜੀਰਾ ਪਾਊਡਰ, ਜੀਰਾ, ਇਹ ਮਸਾਲੇ ਪਾ ਰਹੀ ਸੀ ਨੋਰਮਲ ਜਿਹੜੇ ਘਰ 'ਚ ਹੁੰਦੇ ਆ। ਔਰ ਪਿਆਜ਼ ਪਾਏ, ਹਰੀ ਮਿਰਚ ਪਾਈ, ਕਸੂਰੀ ਮੇਥੀ ਵੀ ਪਾਈ ਇਹਦੇ ਵਿੱਚ। ਔਰ ਲਾਸਟ 'ਤੇ ਮੈਂ ਪਾਇਆ ਸੀਗਾ ਉਹ ਆਮਚੂਰ ਪਾਊਡਰ, ਇਹ ਵੀ ਮੈਂ ਪਾਇਆ ਸੀ ਕਿਉਂਕਿ ਇਹਨਾਂ ਕਚੋਰੀ ਵਾਕਈ ਟੇਸਟੀ ਬਹੁਤ ਬਣੀ ਆ। ਦੇਖੋ, ਮੈਂ ਹੁਣ ਆਮਚੂਰ ਪਾਊਡਰ ਪਾਉਂਗੀ ਤੇ ਇਹਨਾਂ ਨਾ ਕਚੋਰੀ ਬਹੁਤ ਜ਼ਿਆਦਾ ਵਧੀਆ ਬਣੀ। ਤੇ ਹਾਂ, ਇੱਕ ਗੱਲ ਹੋਰ, ਮੈਂ ਕਚੋਰੀ ਇਕੱਲੀ ਨੇ ਨਹੀਂ ਬਣਾਈ, ਮਤਲਬ ਮੇਰੇ ਹਸਬੈਂਡ ਨੇ, ਮੇਰੇ ਪਤੀ ਦੇਵ ਨੇ ਮੇਰਾ ਪੂਰਾ ਸਾਥ ਦਿੱਤਾ, ਪੂਰੀ ਹੈਲਪ ਕਰਾਈ। ਮੈਂ ਬਸ ਇੱਕ ਸਿਰਫ ਬਣਾਉਂਦੀ ਰਹੀ ਤੇ ਉਹ ਤਲਦੇ ਰਹੇ। ਤਲਣ ਦਾ ਕੰਮ ਉਹਨਾਂ ਦਾ ਸੀਗਾ। ਛੋਟੇ ਮੋਟੇ ਕੰਮਾਂ 'ਚ ਮੇਰੀ ਹੈਲਪ ਇਹ ਕਰਵਾ ਦਿੰਦੇ ਆ ਤੇ ਕੋਈ ਵੀ ਕੰਮ ਹੋਵੇ ਨਾ ਤੇ ਹੈਲਪ ਕਰਵਾ ਦਿੰਦੇ ਆ ਇਹ ਮੇਰੀ। ਤੇ ਬਸ ਮੈਂ ਹੁਣ ਆਪਣਾ ਤੁਹਾਨੂੰ ਉਹੀ ਸਮਾਨ ਦਿਖਾ ਰਹੀ ਸੀ ਤੇ ਇਹਨੂੰ ਚੰਗੀ ਤਰ੍ਹਾਂ ਹੁਣ ਮੈਂ ਮਿਕਸ ਕਰੂੰਗੀ, ਹੱਥ ਨਾਲ ਹੀ ਮਿਕਸ ਕਰ ਲੂੰਗੀ ਕਿਉਂਕਿ ਚਮਚ ਚੁੰਮਚ ਨਾਲ ਨਹੀਂ ਹੁੰਦਾ ਮੇਰੇ ਤੋਂ ਮਿਕਸ। ਤੁਹਾਨੂੰ ਪਤਾ ਪੰਜਾਬੀ ਲੋਕ, ਹੱਥ ਨਾਲ ਹੀ ਮੈਂ ਤਾਂ ਮਿਕਸ ਕਰ ਲਿਆ ਸੀ ਚੰਗੀ ਤਰ੍ਹਾਂ। ਤੇ ਇੱਥੇ ਨਾ ਮਸਾਲੇ ਵੀ ਆਹੀ ਵਾਲੇ ਪਾਏ ਆ। ਤੇ ਵੀਡੀਓ ਤੇ ਪਤਾ ਨਹੀਂ ਕਿਵੇਂ ਦੀ ਬਣ ਗਈ, ਫੋਨ ਸ਼ਾਇਦ ਉਲਟਾ ਫੜ ਲਿਆ ਸੀਗਾ ਮੈਂ। ਇਸ ਤੋਂ ਬਾਅਦ ਮੈਂ ਇਹਨੂੰ ਮਿਕਸ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਹੁਣ ਮੈਂ ਜਾਊਂਗੀ ਸਿੱਧਾ ਕਿਚਨ 'ਚ। ਕਿਚਨ 'ਚ ਜਾਊਂਗੀ ਤੇ ਕਿਚਨ 'ਚ ਮੈਂ ਲੋਹੇ ਦੀ ਕੜਾਹੀ ਵਿੱਚ ਮੈਂ ਤੇਲ ਪਾ ਦਿੱਤਾ ਔਰ ਤੇਲ ਨੂੰ ਮੈਂ ਚੰਗੀ ਤਰ੍ਹਾਂ ਗਰਮ ਕਰੂੰਗੀ ਪਹਿਲਾਂ। ਤੇ ਮੌਸਮ ਤੁਸੀਂ ਦੇਖ ਰਹੇ ਹੋ ਬਾਹਰ ਦਾ, ਦੇਖੋ ਸੜਕ ਪੂਰੀ ਗਿੱਲੀ ਹੋਈ ਪਈ ਆ। ਇੰਨੀ ਬਾਰਿਸ਼ ਹੋਈ ਨਾ ਸੁਬਾਹ, ਇੰਨੀ ਬਾਰਿਸ਼ ਹੋਈ ਬਹੁਤ ਜ਼ਿਆਦਾ ਤੇ ਥੋੜ੍ਹੀ ਥੋੜ੍ਹੀ ਹਜੇ ਵੀ ਪੂਰ ਪੂਰ ਪੈ ਰਹੀ ਆ। ਤੇ ਬਸ ਇੱਧਰ ਮੈਂ ਲੋਹੇ ਦੀ ਕੜਾਹੀ 'ਚ ਤੇਲ ਪਾ ਤੇ ਵੀ ਗਰਮ ਹੋ ਰਿਹਾ, ਇਹਨੂੰ ਗਰਮ ਕਰਨਾ ਰੱਖ ਦੂੰਗੀ। ਤੇ ਤੁਸੀਂ ਦੇਖ ਰਹੇ ਹੋ ਕੜਾਹੀ ਚੰਗੀ ਤਰ੍ਹਾਂ ਗਰਮ ਹੋ ਗਈ ਔਰ ਤੇਲ ਵੀ ਗਰਮ ਹੋ ਗਿਆ। ਤੇ ਮੈਂ ਆਪਣੀ ਇੱਧਰ ਤਿਆਰੀ ਫੁੱਲ ਕਰ ਲਈ ਆ ਤੇ ਭਾਵੁਕ ਦੇ ਪਾਪਾ ਵੀ ਹੁਣੀ ਬਸ ਆਉਂਗੇ 2-4 ਮਿੰਟ 'ਚ। ਤੇ ਬਸ ਫਿਰ ਸ਼ੁਰੂ ਕਰਾਂਗੇ ਕਚੋਰੀ ਬਣਾਉਣੀ। ਉੱਧਰੋਂ ਮੌਸਮ ਵੀ ਵਧੀਆ, ਇੱਦਾਂ ਦੇ ਮੌਸਮ 'ਚ ਮਿਲ ਜਾਵੇ ਨਾ ਕਚੋਰੀ, ਪਕੌੜੇ, ਹੋਰ ਕੁਛ ਵਧੀਆ ਲੱਗਦਾ। ਭਾਵੁਕ ਦੇ ਪਾਪਾ ਆਏ ਸੀ ਇਹਨਾਂ ਨੇ, ਮਤਲਬ ਮੇਰਾ ਪੂਰਾ ਇਹਨਾਂ ਨੇ, ਜਿੰਨਾ ਚਿਰ ਮੈਂ ਖੜ੍ਹੀ ਰਹੀ ਨਾ, ਉਨਾ ਚਿਰ ਇਹ ਵੀ ਖੜ੍ਹੇ ਰਹੇ, ਕਿਉਂਕਿ ਇਹਨਾਂ ਦਾ ਕੰਮ ਸੀ ਤਲਣਾ। ਇਹਨਾਂ ਨੇ ਵੈਸੇ ਵੀ ਇਹਨਾਂ ਨੂੰ ਪਤਾ ਵੀ ਮੈਂ ਥੋੜ੍ਹਾ ਤਬੀਅਤ ਠੀਕ ਨਹੀਂ ਤੇ ਇਹ ਫਿਰ ਮੇਰੀ ਹੈਲਪ ਕਰਵਾ ਦਿੰਦੇ ਆ। ਮੇਰਾ ਕੰਮ ਸੀ ਸਿਰਫ ਵੇਲਣਾ। ਵੇਲਣਾ ਵੀ ਹੱਥ ਨਾਲ ਹੀ ਮੈਂ ਕੀਤਾ ਸੀ ਥੋੜ੍ਹਾ ਆਹ, ਜਿੱਦਾਂ ਆਲੂ ਪਾ ਲਏ ਸੀ ਪੇੜੇ 'ਚ ਅਤੇ ਉਹਨੂੰ ਮੈਂ ਹੱਥ ਦੇ ਨਾਲ ਹੀ ਹੈ ਨਾ ਇੱਦਾਂ ਫੈਲਾਇਆ ਸੀਗਾ। ਵੇਲਣ ਨਾਲ ਇੱਦਾਂ ਹੋ ਜਾਂਦਾ, ਆਲੂ ਫਿਰ ਬਾਹਰ ਨਿਕਲ ਜਾਂਦੇ ਆ, ਪੇੜਾ ਜਿਹੜਾ ਪੇੜਾ ਹੁੰਦਾ ਨਾ ਫਟ ਜਾਂਦਾ, ਫਿਰ ਉਹ ਕਚੋਰੀ ਉਹ ਟੇਸਟ ਨਹੀਂ ਰਹਿੰਦਾ, ਨਾਲੇ ਉਹ ਕਚੋਰੀ ਫੁੱਲਦੀ ਵੀ ਨਹੀਂ। ਤੁਸੀਂ ਦੇਖਿਓ ਮੇਰੀ ਕਚੋਰੀ ਕਿਵੇਂ ਫੁੱਲ ਫੁੱਲ ਕੇ ਆਈ। ਪਹਿਲੀ ਪਹਿਲੀ ਕਚੋਰੀ ਸ਼ਾਇਦ ਨਹੀਂ ਫੁੱਲੀ, ਬਾਅਦ 'ਚ ਮੇਰੀਆਂ ਸਾਰੀਆਂ ਕਚੋਰੀਆਂ ਫੁੱਲ ਕੇ ਆਈਆਂ। ਅਤੇ ਇਹਨਾਂ ਨੇ ਨਾ ਪਲੇਟ 'ਚ ਟਿਸ਼ੂ ਪੇਪਰ ਲਾ ਦਿੱਤੇ ਸੀ ਦੋ ਚਾਰ। ਮੈਂ ਇਹਨਾਂ ਨੂੰ ਕਿਹਾ ਸੀ ਟਿਸ਼ੂ ਪੇਪਰ ਦੇ ਉੱਪਰ ਰੱਖ ਲਿਓ, ਕਿਉਂਕਿ ਜੋ ਐਕਸਟਰਾ ਤੇਲ ਆ ਉਹ ਟਿਸ਼ੂ ਪੇਪਰ ਦੇ ਉੱਪਰ ਹੀ ਔਰ ਰਹੂੰਗਾ, ਹੈ ਨਾ। ਹੁਣ ਵੀ ਮੈਂ ਗੱਲ ਕਰ ਰਹੀ ਹਾਂ ਨਾ, ਹੁਣ ਵੀ ਮੈਨੂੰ ਇੰਨਾ ਜ਼ਿਆਦਾ ਸਾਹ ਚੜ੍ਹ ਰਿਹਾ, ਬਹੁਤ ਜ਼ਿਆਦਾ। ਡਾਕਟਰ ਨੂੰ ਦਿਖਾਉਂਗੀ ਮੈਂ, ਚੈੱਕ ਕਰਵਾ ਕੇ ਆਉਂਗੀ। ਪਹਿਲਾਂ ਮੈਂ ਤੇਲ ਨਾਲ ਹੈ ਨਾ ਕਚੋਰੀ ਬਣਾਈ, ਤੇਲ ਨਾਲ। ਆਹ ਦੇਖੋ, ਪਹਿਲੀ ਕਚੋਰੀ ਬਿਲਕੁਲ ਨਹੀਂ ਫੁੱਲੀ। ਫਿਰ ਮੈਂ ਥੋੜ੍ਹਾ ਜਿਹਾ ਆਟਾ ਹੀ ਲਿਆ, ਜਿੱਦਾਂ ਜਦੋਂ ਆਪਾਂ ਰੋਟੀ ਬਣਾਉਂਦੇ ਪਲੇਥਣ ਹੁੰਦਾ ਆਟਾ ਨਾ, ਉਹ ਲਿਆ ਐਕਸਟਰਾ। ਫਿਰ ਉਹਦੇ ਨਾਲ ਮੈਂ ਬੇਲ ਬੇਲ ਕੇ ਨਾ ਹੱਥ ਨਾਲ ਫਿਰ ਉਹ ਪਾਈਆਂ ਅਤੇ ਉਹ ਬਹੁਤ ਜ਼ਿਆਦਾ ਫੁੱਲੀ ਕਚੋਰੀ। ਅਤੇ ਫਿਰ ਮੁੜ ਕੇ ਮੈਂ ਤੇਲ ਨਹੀਂ ਦੁਬਾਰਾ ਲਾਇਆ, ਆਟੇ ਨਾਲ ਬਣਾਉਂਦੀ ਰਹੀ। ਅਤੇ ਤੁਸੀਂ ਵੀਡੀਓ ਦੇਖੋ ਅੱਗੇ।
ਫਾਈਨਲੀ ਕਚੋਰੀ ਬਣ ਕੇ ਰੈਡੀ ਹੋ ਗਈ ਆ। ਤੇ ਪਹਿਲਾਂ ਅਸੀਂ ਦਹੀਂ ਨਾਲ ਵੀ ਖਾਧੀ ਸੀਗੀ, ਤੇ ਮਤਲਬ ਉਦੋਂ ਮੈਂ ਕੋਈ ਆਪਣਾ ਵਲੋਗ ਸ਼ੂਟ ਨਹੀਂ ਕਰ ਪਾਈ, ਕਿਉਂਕਿ ਉਦੋਂ ਖਾਣ 'ਚ ਇੰਨੀ ਵਿਅਸਤ ਸੀ ਤੇ ਇੰਨੀ ਟੇਸਟੀ ਬਣੀ ਸੀ ਨਾ। ਤੇ ਫਿਰ ਮੈਂ ਹੁਣ ਸ਼ਾਮ ਨੂੰ ਚਾਹ ਨਾਲ ਖਾਣ ਲੱਗੀ ਹਾਂ। ਮੈਨੂੰ ਚਾਹ ਨਾਲ ਹੀ ਵਧੀਆ ਲੱਗਦੀ ਹੈ, ਦਹੀਂ ਨਾਲ ਨਹੀਂ ਮੈਂ ਖਾਂਦੀ।
ਪੀ ਲਈ ਆ, ਖਾ ਲਈ ਆ ਕਚੋਰੀ। ਤੇ ਕਚੋਰੀ ਤੁਸੀਂ ਦਹੀਂ ਨਾਲ ਵੀ ਖਾ ਸਕਦੇ ਹੋ, ਨਮਕ ਮਸਾਲਾ ਪਾ ਕੇ। ਤੇ ਮੈਨੂੰ ਤਾਂ ਚਾਹ ਨਾਲ ਹੀ ਵਧੀਆ ਲੱਗਦੀ ਹੈ, ਮੈਂ ਤਾਂ ਚਾਹ ਨਾਲ ਹੀ ਖਾਧੀ ਆ ਕਚੋਰੀ। ਦਹੀਂ ਨਾਲ ਵੀ ਖਾਧੀ ਆ, ਦਹੀਂ ਨਾਲ ਮੈਨੂੰ ਟੇਸਟ ਨਹੀਂ ਆਇਆ। ਦਹੀਂ ਨਾਲ ਪਹਿਲਾਂ ਖਾ ਲਈ ਸੀਗੀ ਭਾਵੁਕ ਨੇ ਵੀ, ਮੈਂ ਵੀ, ਇਹਨਾਂ ਨੇ ਵੀ, ਤੇ ਹੁਣ ਚਾਹ ਨਾਲ ਖਾਧੀ ਆ। ਤੇ ਹੁਣ ਮੈਂ ਇੱਥੇ ਆਪਣਾ ਵੀਡੀਓ the and ਕਰਦੀ ਹਾਂ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮੈਂ ਹੁਣੀ ਹਜੇ ਨਾ ਲੰਮੀ ਪਈ ਹਾਂ, ਕੰਮ ਕੁਮ ਸਾਰਾ ਕਰਕੇ ਨਿਪਟਾ ਕੇ, ਤੇ ਇਸ ਲਈ ਮੈਂ ਵਲੋਗ ਥੋੜ੍ਹਾ ਲੇਟ ਕੇ ਬਣਾ ਰਹੀ ਹਾਂ। ਤੇ ਚਲੋ ਹੁਣ ਮੈਂ ਆਪਣਾ ਇੱਥੇ ਵੀਡੀਓ ਐਂਡ ਕਰਦੀ ਹਾਂ। Bye bye.